ਸ਼ਰੇਆਮ ਹੋਇਆ। ਕਈ ਲੋਕ ਯਾਰ ਪਤਾ ਨਹੀਂ ਕਿਉਂ ਕਹਿ ਰਹੇ ਨਹੀਂ ਹੋਇਆ, ਮੇਰੇ ਤੇ ਹੋਇਆ ਯਾਰ। ਬਾਈ ਤੁਹਾਨੂੰ ਯਕੀਨ ਦਿਖਾਵਾਂ, ਮੈਂ ਥੱਬਾ ਗੋਲੀ ਨਾ ਖਾਣਾ, ਮੈਂ ਕਦੇ ਗੋਲੀ ਨਹੀਂ ਦੇਖੀ ਸੀ। ਆ ਮੇਰੀ ਜੇਬ 'ਚ ਨੇ, ਮੈਂ ਇੱਥੋਂ ਬੋਲਿਆ ਨਹੀਂ ਜਾਂਦਾ, ਪਤਾ ਨਹੀਂ ਜੇਲ੍ਹ 'ਚ ਮੈਨੂੰ ਕੀ ਦਿੱਤਾ। ਮੈਂ ਸਪੋਰਟਸਮੈਨ ਸੀ, ਮੈਂ ਡੇਢ ਡੇਢ ਘੰਟਾ ਬੋਲਿੰਗ ਪਾ ਦਿੰਦਾ ਸੀ ਨੈੱਟ 'ਚ ਫਾਸਟ, ਕਿਸੇ ਨੂੰ ਮਰਜ਼ੀ ਪੁੱਛ ਲਿਓ। ਜਦੋਂ ਦਾ ਮੈਂ ਜੇਲ੍ਹ 'ਚੋਂ ਆਇਆ ਪਤਾ ਨਹੀਂ ਕੀ ਹੋਇਆ, ਮੈਂ ਅੱਜ ਤੁਹਾਡੇ ਚੈਨਲ ਤੇ ਦੱਸ।
ਦੀਪ ਸਿੱਧੂ ਦੀ ਬਰਸ਼ੀ ਤੇ ਚੌਂਕੀ ਮਾਨ ਆਏ ਹੋ ਤੁਸੀਂ, ਕੀ ਸੁਨੇਹਾ ਦੇਣਾ ਚਾਹੁੰਦੇ ਹੋ ਕੌਮ ਨੂੰ?
ਹਾਂਜੀ ਹਾਂਜੀ ਹਾਂਜੀ। ਸੁਨੇਹਾ ਕੌਮ ਨੂੰ ਐਂ ਦੇਣਾ ਚਾਹਣਾ ਯਾਰ, ਯਾਰ ਬਸ ਇੰਨੇ ਕੀ ਬੰਦੇ ਯਾਰ, ਸੌ ਸਵਾ ਸੌ ਬੰਦਾ ਤਾਂ ਅਸੀਂ ਮਾਨਸਾ ਤੋਂ ਆਏ ਆ ਯਾਰ।
ਹੂੰ
ਹਜੇ ਚਾਰ ਪੰਜ ਸੌ ਆਉਣਾ ਸੀ, ਸਾਧਨ ਦੀ ਕਮੀ ਰਹਿ ਗਈ। ਕਿਉਂ ਅਸੀਂ ਉੱਥੋਂ ਸਿੱਧਾ ਸ਼ੰਭੂ ਤੇ ਜਾਵਾਂਗੇ ਹੁਣ।
ਬਿਲਕੁਲ।
ਕਿਉਂ ਆ ਬਾਈ ਨਾਲ ਜ਼ਬਾਨ ਕਰੀ ਹੋਈ ਸੀ, ਇੱਥੇ ਆਉਣਾ ਜ਼ਰੂਰੀ ਸੀ ਯਾਰ।
ਹੂੰ
ਕੀ ਉਰੇ ਲੋਕ ਨਹੀਂ ਬਾਲਦੇ ਜੇ ਉਰੇ ਕਲਾਕਾਰ ਦਾ ਅਖਾੜਾ ਹੁੰਦਾ ਫਿਰ ਇਹ ਤਾਂ ਐਂ ਲੱਗਦਾ ਕੱਲ ਨੂੰ ਕੋਈ ਹੋਰ ਚੱਲ ਜੇ, ਮਾਤੜ ਤਮਾਤੜ ਇਹਨਾਂ ਨੇ ਫਿਰ ਉਹਦਾ ਭੁੱਲ ਜਾਣਾ ਨਾ ਹੀਰੇ ਭੁੱਲੀ ਬੈਠੇ ਹਵਾਰੇ ਵਰਗਿਆਂ ਨੂੰ।
ਬਿਲਕੁਲ, ਕੌਮਾਂ ਭੁੱਲ ਜਾਂਦੀਆਂ। ਲੋਕਲ ਲੋਕ ਆਏ ਨੇ।
ਲੋਕਲ ਤਾਂ ਆਈ ਨਹੀਂ ਇੱਥੋਂ, ਇੱਕ ਪਿੰਡ ਦੇ ਇਕੱਠ ਨਹੀਂ ਹੈਗਾ। ਇਹ ਤਾਂ ਵਿਚਾਰੇ ਨੌਜਵਾਨ ਨੇ ਜੋ ਆਪ ਮੁਹਾਰੇ ਆਏ ਹੋਏ ਨੇ, ਦੀਪ ਸਿੱਧੂ ਦੇ ਜਗਾਏ ਹੋਏ ਨੇ ਜਾਂ ਅੰਮ੍ਰਿਤਪਾਲ ਦੇ ਜਗਾਏ ਹੋਏ ਨੇ।
ਨਸ਼ਿਆਂ ਦੇ ਮੁੱਦੇ ਤੇ ਤੁਹਾਡੀ ਉਵੇਂ ਜਿਹੜਾ ਤੁਹਾਡਾ ਟਾਰਗੇਟ ਉਸੇ ਤਰ੍ਹਾਂ ਰਹੂਗਾ?
ਮੇਰਾ ਨਸ਼ਿਆਂ ਦਾ ਮੁੱਦੇ ਤੇ ਟਾਰਗੇਟ ਚੱਲ ਰਿਹਾ। ਜਗਰਾਉਂ ਤੋਂ ਮੁੰਡੇ ਮੇਰੇ ਮੇਰੇ ਨਾਲ ਟੀਮ ਹੈ, ਇਹ ਇਹਨਾਂ ਨਾਲ ਛੇਤੀ ਰਲ ਕੇ ਫੜਾਂਗੇ। ਕੱਲ ਮੈਂ ਇਸ ਕਰਕੇ ਨਹੀਂ ਜਾ ਸਕਿਆ, ਕੱਲ ਜਾਣਾ ਸੀ ਅਸੀਂ ਪਰਸੋਂ ਰਾਤ ਨੂੰ। ਕੱਲ ਅਸੀਂ ਬਹੁਤ ਵੱਡੀ ਫੀਲਡਿੰਗ ਲਾਈ ਸੀ ਕਬੱਡੀ ਮੱਛੀ ਦੀ, ਉਹ ਲੰਘ ਗਈ, ਉਹ ਜਲਦੀ ਫੜ ਲਾਂਗੇ। ਹੁਣ ਅਸੀਂ ਜਾਂਦੇ ਆ ਇੱਥੋਂ ਸ਼ੰਭੂ ਮੋਰਚੇ। ਸਾਡਾ ਕੰਮ ਤਾਂ ਨਸ਼ਿਆਂ ਦਾ ਬਾਈ, ਨਾ ਤਾਂ ਦੇਖ ਸਿਆਸਤ ਕਰਨੀ ਆਉਂਦੀ ਹੈ ਤੇ ਨਾ ਹੀ ਕਰੀਏ। ਹਾਂ, ਸਾਨੂੰ ਕੋਈ ਵੀ ਤੁਸੀਂ ਲੈ ਜਾਓ, ਤੁਸੀਂ ਲੈ ਜਾਓ, ਅਸੀਂ ਤਾਂ ਨਸ਼ੇ ਦੇ ਮੁੱਦੇ ਤੇ ਬੋਲਣਾ। ਸਟੇਜ ਚਾਹੀਦੀ ਹੈ ਸਾਨੂੰ ਤਾਂ ਬੋਲਣ ਵਾਸਤੇ, ਨਸ਼ੇ ਦੇ ਮੁੱਦੇ ਤੇ ਬੋਲਣ ਵਾਸਤੇ। ਬਟ ਐ ਫਿਰ ਅਸੀਂ ਕਿਸੇ ਨੂੰ ਐ ਨਹੀਂ ਕਹਿੰਦੇ ਵੋਟ ਪਾ ਦਿਓ, ਕਿਸੇ ਨੂੰ ਵੀ, ਕੋਈ ਵੀ ਆ ਚਾਹੇ।
ਭਗਵੰਤ ਮਾਨ ਨੇ ਕਿੰਨੇ ਕੁ ਪਰਚੇ ਕੀਤੇ ਤੁਹਾਡੇ ਤੇ ਨਜਾਇਜ਼ ਜਿਹੜੇ?
ਮੇਰੇ ਤੇ ਸੱਤ ਅੱਠ ਪਰਚੇ ਤੇ ਇੱਕ ਪਰਚਾ ਪਹਿਲਾਂ, ਸੱਤ ਪਰਚੇ ਹੋ ਗਏ, ਹੁਣ ਹਜੇ ਹੋਰ ਬੜੇ ਹੋਣੇ ਨੇ। ਭਾਨੇ ਤੇ ਕਰਤੇ ਚਾਰ, ਭਾਨੇ ਤੇ ਤਸੱਦਦ ਕਰਤਾ, ਸ਼ਰੇਆਮ ਹੋਇਆ। ਕਈ ਲੋਕ ਯਾਰ ਪਤਾ ਨਹੀਂ ਕਿਉਂ ਕਹਿ ਰਹੇ ਨਹੀਂ ਹੋਇਆ, ਮੇਰੇ ਤੇ ਹੋਇਆ ਯਾਰ। ਬਾਈ ਤੁਹਾਨੂੰ ਯਕੀਨ ਦਿਖਾਵਾਂ, ਮੈਂ ਥੱਬਾ ਗੋਲੀ ਨਾ ਖਾਣਾ, ਮੈਂ ਕਦੇ ਗੋਲੀ ਨਹੀਂ ਦੇਖੀ ਸੀ। ਆ ਮੇਰੀ ਜੇਬ 'ਚ ਨੇ, ਮੈਂ ਇੱਥੋਂ ਬੋਲਿਆ ਨਹੀਂ ਜਾਂਦਾ, ਪਤਾ ਨਹੀਂ ਜੇਲ੍ਹ 'ਚ ਮੈਨੂੰ ਕੀ ਦਿੱਤਾ। ਮੈਂ ਸਪੋਰਟਸਮੈਨ ਸੀ, ਮੈਂ ਡੇਢ ਡੇਢ ਘੰਟਾ ਬੋਲਿੰਗ ਪਾ ਦਿੰਦਾ ਸੀ ਨੈੱਟ 'ਚ ਫਾਸਟ, ਕਿਸੇ ਨੂੰ ਮਰਜ਼ੀ ਪੁੱਛ ਲਿਓ। ਜਦੋਂ ਦਾ ਮੈਂ ਜੇਲ੍ਹ 'ਚੋਂ ਆਇਆ ਪਤਾ ਨਹੀਂ ਕੀ ਹੋਇਆ, ਮੈਂ ਅੱਜ ਤੁਹਾਡੇ ਚੈਨਲ ਤੇ ਦੱਸਿਆ ਹੈਗਾ।
ਜਿਸ ਦਿਨ ਭਾਨੇ ਸਿੱਧੂ ਦੇ ਸੰਘਰਸ਼ 'ਚ ਤੁਸੀਂ ਜਾਣਾ ਸੀ, ਤੁਹਾਨੂੰ ਪੁਲਿਸ ਨੇ ਰੋਕਿਆ, ਉਹਦੇ ਤੁਸੀਂ ਭਗਵੰਤ ਮਾਨ ਨੂੰ ਕੀ ਖਿਤਾਬ ਦਿੱਤਾ ਸੀਗਾ?
ਉਧਰ ਰੋਕ ਲਿਆ। ਬੁੱਚੜ ਦਾ, ਔਰੰਗਜ਼ੇਬ ਦਾ। ਅੱਜ ਸਾਨੂੰ ਯਾਰ ਪ੍ਰੋਟੈਸਟ, ਜਿਵੇਂ ਹੁਣ ਮੋਦੀ ਰੋਕ ਰਿਹਾ ਹੈ, ਮੋਦੀ ਕਿਉਂ ਰੋਕ ਰਿਹਾ ਹੈ ਪ੍ਰੋਟੈਸਟ ਕਰਨੋਂ? ਜਾਣ ਦੇਵੇ ਆ ਕਿਸਾਨਾਂ ਨੂੰ। ਹੁਣ ਭਗਵੰਤ ਮਾਨ ਕਿਉਂ ਦੋਗਲੀ ਨੀਤੀ ਕਰਦਾ? ਪੰਜਾਬ ਦੀ ਧਰਤੀ ਤੇ ਗੋਲੇ ਚੱਲ ਰਹੇ ਨੇ ਆਪਣੇ ਭਰਾਵਾਂ ਤੇ, ਤੇ ਫਿਰ ਪੰਜਾਬ ਦੀ ਧਰਤੀ ਕੇਸ ਕਰਿਓ, ਕੌਣ ਹੁੰਦੇ ਨੇ ਪੰਜਾਬ ਦੀ ਧਰਤੀ ਤੇ ਹਮਲਾ ਕਰਨ ਵਾਲੇ?
ਬਿਲਕੁਲ।
ਮੈਂ ਤਾਂ ਹੁਣ ਐਂ ਕਹਿਣਾ, ਜਦੋਂ ਉਹਨਾਂ ਨੇ ਹੱਦ ਕੱਢ ਹੀ ਲਈ, ਹੱਦ ਕੱਢ ਹੀ ਦਿਓ ਪੱਕੀ। ਮੇਰਾ ਤਾਂ ਇਹ ਕੰਮ ਆ। ਬਾਕੀ ਆਪਾਂ ਭਾਈ ਡੱਲੇਵਾਲ ਸਾਹਿਬ ਕੋਲੋਂ ਜਾਂਦੇ ਆ, ਉਹਨਾਂ ਨੇ ਮੇਰੇ ਖਾਤਰ ਬਹੁਤ ਸੰਘਰਸ਼ ਕਰਿਆ ਸੀ, ਬਹੁਤ ਸੰਘਰਸ਼ ਕਰਿਆ ਜਦੋਂ ਮੈਂ ਅੰਦਰ ਸੀਗਾ ਹਨਾ। ਤੇ ਜਿੰਨੀਆਂ ਜਥੇਬੰਦੀਆਂ ਸਾਡੀਆਂ ਪਰਚੀਆਂ ਕੱਟਦੀਆਂ ਸੀ, ਹੁਣ ਆ ਨਾ ਜਾਇਓ ਕੱਟਣ। ਕੱਲ ਮੋਹਨਜੀਤ ਸ਼ੇਰੋਂ ਵਾਲੇ ਨੇ ਬਹੁਤ ਤਕੜਾ ਕੰਮ ਕਰਿਆ। ਆਹ ਮੁੰਡੇ ਸਾਰੇ ਝਨੀਰ ਤੋਂ ਨੇ, ਸ਼ਮਸ਼ੇਰ ਵਰਗੇ ਆਏ ਨੇ, ਪਟਵਾਰੀ ਵਰਗੇ, ਬੱਗੇ ਵਰਗੇ। ਅਸੀਂ ਸੌ ਜਣੇ ਦੇ ਕਰੀਬ ਆ, ਮੈਂ ਹਰੇਕ ਦਾ ਨਾਂ ਨਹੀਂ ਲੈ ਸਕਦਾ। ਸੁੱਖੀ ਵਦਾ ਸਾਡੀ team anti drug task force ਨੂੰ ਪਤੀ ਆਈ। ਸਾਡਾ ਮੁੱਦਾ ਨਸ਼ੇ ਦਾ, ਸਾਨੂੰ ਕੋਈ ਕਿਤੇ ਵੀ ਸੱਦ ਸਕਦਾ। ਜਿੰਨੇ ਚਿਰ ਗੁਰੂ ਗੋਬਿੰਦ ਸਿੰਘ ਨੇ ਆਖਰੀ ਸਵਾਸ ਬਖਸ਼ੇ ਨੇ, ਬਾਲੇ ਮੇਰੇ ਵੀਰ ਫਿਕਰ ਕਰਦੇ, ਤੂੰ ਕੱਲਾ ਨਾ ਜਾਇਆ ਕਰ, ਕੱਲਾ ਨਾ ਜਾਇਆ ਕਰ।
ਜਿੰਨਾ ਚਿਰ ਕਲਗੀਆਂ ਵਾਲਾ ਉਹ ਜਾਕੋ ਰੱਖੇ ਸਾਈਆਂ ਮਾਰ ਸਕੇ ਨਾ ਕੋਈ, ਜਦ ਉਹਨੇ ਕਹਤਾ ਆਇਆ ਝੋਟੇ ਉਹਦੇ ਖਿੱਚ ਕੇ ਲੈ ਜਾਊ, ਉਹਦੀ ਕੰਮ ਹੈ ਹਨਾ।
ਲੋਕ ਸਭਾ ਚੋਣਾਂ 'ਚ ਕਿਹਨੂੰ ਸਪੋਰਟ ਕਰਨ ਦੀ ਗੱਲ ਕਰੋਗੇ ਤੁਸੀਂ?
ਅੱਜ ਝਾੜੂ ਇਹਨੂੰ ਜੁੱਤੀ ਨੂੰ ਬੰਬ ਮਾਰੀ ਜਾਂਦੇ, ਨਸ਼ਾ ਵਿਕਣੋਂ ਕਿਸੇ ਨੂੰ ਨਹੀਂ ਕਰਦੇ ਯਾਰ।
ਬਹੁਤ ਬਹੁਤ ਧੰਨਵਾਦ।
ਠੀਕ ਹੈ ਜੀ, ਧੰਨਵਾਦ।
ਧੰਨਵਾਦ।